ਬੱਚਿਆਂ ਦੇ ਵਿੱਚ ਉਤਸ਼ਾਹ ਹੈ। ਇਹਨਾਂ ਨੇ ਇੱਕ ਬਹੁਤ ਵੱਡਾ ਮੋਰਚਾ ਫਤਿਹ ਕੀਤਾ ਹੈ। ਕਾਫੀ ਸਮੇਂ ਤੋਂ ਇਹ ਧਰਨੇ ਤੇ ਬੈਠੇ ਸਨ, ਪ੍ਰੋਟੈਸਟ ਕਰ ਰਹੇ ਸੀ, ਇੱਕ ਸ਼ਾਂਤਮਈ ਢੰਗ ਨਾਲ ਕਰ ਰਹੇ ਸੀ, ਇੱਕ ਅੱਛੇ ਮਾਹੌਲ ਦੇ ਵਿੱਚ, ਜਿਹੜਾ ਕਿ ਲੋਕਤਾਂਤਰਿਕ ਤਰੀਕਾ ਹੈ, ਉਹਦੇ ਨਾਲ ਗੈਰ ਲੋਕਤਾਂਤਰਿਕ ਜੋ ਤਾਕਤਾਂ ਨੇ ਉਹਨਾਂ ਦਾ ਮੁਕਾਬਲਾ ਇਹਨਾਂ ਨੇ ਕੀਤਾ ਹੈ ਅਤੇ ਇਹਨਾਂ ਨੇ ਪਹਿਲੀ ਜਿੱਤ ਆਪਣੀ ਹਾਸਲ ਕੀਤੀ, ਜਦ ਕਿ ਐਫੀਡੇਵਿਟ ਵਾਲੀ ਇੱਕ ਕੰਡੀਸ਼ਨ ਇਹਨਾਂ ਤੇ ਲਗਾ ਰੱਖੀ ਸੀ ਕਿ ਤੁਸੀਂ ਇੱਥੇ ਪ੍ਰੋਟੈਸਟ ਹੀ ਨਹੀਂ ਕਰ ਸਕਦੇ, ਕਿਸੇ ਵਕਤ ਆਪਣੀ ਆਵਾਜ਼ ਹੀ ਨਹੀਂ ਜ਼ਾਹਿਰ ਕਰ ਸਕਦੇ। ਉਸ ਦੇ ਖਿਲਾਫ ਇਹਨਾਂ ਨੇ ਕੀਤੀ ਸੀ, ਉਸ ਤੇ ਇਹਨਾਂ ਦੀ ਜਿੱਤ ਹੋਈ। ਫਿਰ ਇਹਨਾਂ ਨੇ ਦੂਜੀ ਜਿੱਤ ਇਹ ਵੀ ਹੋਈ ਕਿ ਉਹਨਾਂ ਨੇ ਆਪਣੀ ਜੋ ਨੋਟੀਫਿਕੇਸ਼ਨ ਸੀ ਸੈਨੇਟ ਨੂੰ ਭੰਗ ਕਰਨ ਵਾਲੀ, ਉਹ ਵੀ ਉਹਨਾਂ ਨੇ ਸਰਕਾਰ ਨੇ ਵਾਪਸ ਲੈ ਲਿੱਤੀ। ਅੱਜ ਧਰਨੇ ਤੇ ਹਾਲੇ ਬੈਠੇ ਨੇ ਇਸ ਕਰਕੇ ਕਿਉਂਕਿ ਸਰਕਾਰ ਤੇ ਵਿਸ਼ਵਾਸ ਨਹੀਂ, ਇੱਕ ਟਰਸਟ ਡੈਫਿਸਿਟ ਹੋਇਆ ਹੋਇਆ ਹੈ। ਸਰਕਾਰ ਦੇ ਨਾਲ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਹਨਾਂ ਨੂੰ ਨਾਲ ਦੀ ਨਾਲ ਉਹ ਪੂਰੇ ਦੇ ਪੂਰਾ ਸ਼ਡਿਊਲ ਇਲੈਕਸ਼ਨ ਦਾ ਦੇ ਦੇਣਾ ਚਾਹੀਦਾ ਸੀ। ਇਸ ਲਈ ਇਹਨਾਂ ਦੇ ਯਾਦ ਆਉਂਦੀ ਹੈ ਗੱਲ ਉਹ ਕਿ 4 ਵਰੇ ਪਹਿਲਾਂ ਜਿਹੜੇ ਸੈਨੇਟ ਦੇ ਇਲੈਕਸ਼ਨ ਹੋਏ ਸਨ, Punjab ਦੇ ਵੱਖੋ ਵੱਖ ਸਾਰੇ ਕਾਲਜਸ ਦੇ ਵੀ ਉਹਦੇ ਵਿੱਚ ਨੁਮਾਇੰਦੇ ਆਏ ਸਨ, ਉਹ ਹਾਲੇ ਤੱਕ ਨੋਟੀਫਾਈ ਨਹੀਂ ਕੀਤਾ। ਕੋਈ ਕਾਰਨ ਨਹੀਂ ਹੈ ਕਿ ਚਾਂਸਲਰ ਉਸ ਇਲੈਕਸ਼ਨ ਤੇ ਬੈਠ ਜਾਵੇ, ਪੂਰੇ ਦੇ ਪੂਰੇ ਇਲੈਕਸ਼ਨ ਤੇ ਬੈਠ ਜਾਵੇ। ਇਲੈਕਸ਼ਨ ਯੂਨੀਵਰਸਿਟੀ ਨੇ ਕਰਵਾਇਆ ਸੀ, ਇਲੈਕਸ਼ਨ ਕੋਈ ਗਲਤ ਨਹੀਂ ਸੀ ਹੋਇਆ ਹੋਇਆ, ਉਹਦੇ ਨਹੀਂ ਹੋਣ ਦਿੱਤਾ। ਉਸ ਵਕਤ ਤੋਂ ਇਹਨਾਂ ਦੀ ਲੰਬੀ ਸੋਚ ਸੀ ਕੇਂਦਰ ਸਰਕਾਰ ਦੀ ਕਿ ਅਸੀਂ ਇਹ ਯੂਨੀਵਰਸਿਟੀ ਨੂੰ ਕਿਵੇਂ ਆਪਣੇ ਹੱਥ ਵਿੱਚ ਕਰ ਲਈਏ। ਮੈਂ ਭਗਵਾਂ ਸ਼ਬਦ ਇਸਤੇਮਾਲ ਨਹੀਂ ਕਰਦਾ ਕਿ ਭਗਵਾਂਕਰਨ ਕਰ ਰਹੇ ਨੇ, ਅਕਸਰ ਅਸੀਂ ਉਹ ਕਹਿੰਦੇ ਹਾਂ, ਕਿਉਂਕਿ ਇਹਨਾਂ ਨੇ ਤਾਂ ਸਹੀ ਮਾਇਨੇ 'ਚ ਭਗਵੇਂ ਰੰਗ ਨੂੰ ਵੀ ਕਲੰਕ ਕਰ ਦਿੱਤਾ ਹੈ, ਉਸ ਤੇ ਕਲੰਕ ਲਗਾ ਦਿੱਤਾ ਹੈ। ਭਗਵਾਂ ਰੰਗ ਤਾਂ ਇੱਕ ਤੁਹਾਡਾ ਧਾਰਮਿਕ ਰੰਗ ਹੁੰਦਾ ਹੈ, ਇਹ ਉਹਦੀ ਲੈ ਕੇ ਉਸ ਨੂੰ ਵੀ ਇਹਨਾਂ ਨੇ ਤਾਂ ਕਲੰਕਿਤ ਕਰ ਦਿੱਤਾ ਹੈ। ਇਹ ਸਹੀ ਮਾਇਨੇ ਦੇ ਵਿੱਚ ਜਿਹੜੀ ਇਹਨਾਂ ਦੀ ਸੋਚ ਹੈ ਇੱਕ ਧਰੁਵੀਕਰਨ ਦੀ ਕਿ ਦੇਸ਼ ਨੂੰ ਵੰਡ ਦੇਣਾ ਹੈ ਅਲੱਗ-ਅਲੱਗ ਧਰਮਾਂ ਤੇ, ਆਪਣਾ ਰੱਖਣਾ, ਹਿੰਦੂਤਵ ਨੂੰ ਵਧਾਉਣਾ ਹੈ, ਉਹ ਏਜੰਡਾ ਇਹਨਾਂ ਦਾ ਹੈ। ਇਹਨਾਂ ਦਾ ਏਜੰਡਾ ਦੇ ਵਿੱਚ ਇਹ ਹੈ ਕਿ ਅਸੀਂ ਇਤਿਹਾਸ ਬਦਲ ਦੇਣਾ ਹੈ, ਪੁਰਾਣਾ ਇਤਿਹਾਸ ਬੱਚੇ ਪੜ੍ਹਨ ਨਾ ਸਕਣ, ਇਸ ਲਈ ਅਸੀਂ ਇਸ ਤਰ੍ਹਾਂ ਦੇ ਆਪਣੇ ਗਵਰਨਿੰਗ ਬਾਡੀਜ਼ ਬਣਾ ਦਈਏ ਕਿ ਜੋ ਅਸੀਂ ਚਾਹੀਏ ਉੱਥੇ ਉਹ ਫੈਸਲਾ ਕਰ ਦੇਣ, ਜੋ ਅਸੀਂ ਕਰਿਕੂਲਮ ਬਣਾ ਦਈਏ ਉਹ ਕਰਿਕੂਲਮ ਮੰਨ ਲੈਣ। NCERT ਦੇ ਵਿੱਚ ਤੁਸੀਂ ਵੇਖਿਆ ਹੈ ਕਿ ਕੀ ਕਰਿਕੂਲਮ ਇਹਨਾਂ ਨੇ ਬਣਾ ਬਣਾ ਕੇ ਦੇਈ ਜਾ ਰਹੇ ਨੇ, ਉਸ ਢੰਗ ਦਾ ਇਹਨਾਂ ਨੇ ਇਹ ਕੀਤਾ ਹੈ। ਇੱਥੋਂ ਦੇ Punjab ਯੂਨੀਵਰਸਿਟੀ ਦੇ ਨੌਜਵਾਨਾਂ ਨੇ ਤੇ ਹੋਰ ਜਥੇਬੰਦੀਆਂ ਨੇ ਇਹਨਾਂ ਨਾਲ ਮਿਲ ਕੇ ਇਹਨਾਂ ਨੂੰ ਸਮਰਥਨ ਦਿੱਤਾ ਹੈ ਅਤੇ ਕਾਮਯਾਬੀ ਹਾਸਲ ਕੀਤੀ ਹੈ ਤੇ ਹੋਰ ਕਾਮਯਾਬੀ ਅੱਗਾਂ ਨੂੰ ਵੀ ਹਾਸਲ ਕਰਨਗੇ। ਮੈਂ ਇਸ ਚੀਜ਼ ਦੇ ਬਾਰੇ ਮੈਨੂੰ ਪੂਰਾ ਵਿਸ਼ਵਾਸ।